ਹੈਲੋ ਸਰ, ਸਤਿ ਸ਼੍ਰੀ ਅਕਾਲ ਜੀ।
ਓ ਸਤਿ ਸ੍ਰੀ ਅਕਾਲ ਫੌਜੀਆ, ਕਾਇਮ ਆ?
ਹਾਂ, ਵਧੀਆ ਵਧੀਆ ਜੀ, ਘੈਂਟ।
ਹੋਰ ਸੁਣਾ।
ਹੋਰ ਠੀਕ ਆ, ਵਧੀਆ।
ਹਾਂ, ਖਿੱਚਦਾ ਫਿਰ ਕੰਮ ਹੈ।
ਓਕੇ ਆ। ਹਾਂ ਹਾਂ ਹਾਂ, ਪਹਿਲੀਆਂ ਚ ਹੀ ਕੱਢੇ ਸਰ। ਹੋਰ।
ਸਹੀ ਹੈ, ਸਹੀ ਹੈ।
ਨਾ ਸੱਚ, ਧੰਨਵਾਦ ਜੀ ਤੁਹਾਡਾ।
ਅੱਛਾ, ਯਾਦ ਆ ਗਿਆ।
ਹਾਂ ਹਾਂ ਹਾਂ, ਮਿਹਰਬਾਨੀ, ਸ਼ੁਕਰੀਆ। ਮੈਂ ਆਉਂਗਾ ਵੀ, ਕੋਈ ਨੀ, ਹੋ ਜੇ ਕੰਮ ਇੱਧਰ।
ਕੋਈ ਨਾ ਕੋਈ ਨਾ, ਇੱਧਰ ਤਾਂ ਹੋ ਜਾਣਾ ਆਰਾਮ ਨਾਲ, ਨੰਬਰ ਵਧੀਆ ਸਾਰਾ।
ਹਾਂ ਹੋਰ ਹਾਂ।
ਚੱਲ ਤੂੰ ਥੋੜੀ ਜਾਣਕਾਰੀ ਦੇ, ਜਵਾਕਾਂ ਡੀਕ ਰਹੇ ਸੀਗੇ, ਕਿਉਂਕਿ ਅੱਜ ਮੁ- ਕੁੜੀਆਂ ਦਾ ਹੀ ਸੀਗਾ ਮੋਸਟਲੀ, ਮੁੰਡੇ ਦਾ ਕੱਲ ਤੋਂ ਹੀ ਨੇ ਨਾ। ਤੇ ਬਸ ਉਸ ਦੇ ਬਾਰੇ ਦੇ।
ਹਾਂ, ਮੁੰਡਿਆਂ ਦਾ ਕਰ ਲੂੰਗਾ।
ਅੱਜ ਸਿਰਫ ਐਕਸ ਸਰਵਿਸ ਮੈਨ ਬੁਲਾਏ ਸੀਗੇ?
ਹਾਂਜੀ।
ਕਿੰਨੇ ਕੁ ਜਾਣੇ ਸੀਗੇ?
ਹੈਗਾ ਸੀ ਚਾਰ ਪੰਜ ਸੌ ਹੋਊਗਾ।
ਅੱਛਾ, ਕਿੰਨੇ ਦਾ ਗਰੁੱਪ ਬਣਾਇਆ ਤੁਹਾਡਾ?
ਸਾਡਾ ਤਾਂ ਜੀ ਪੈਂਤੀਆਂ ਦੀ ਏਜ ਤਾਂ ਹੈ ਨਹੀਂ ਸੀ ਮੁੰਡੇ, ਅਸੀਂ ਤਾਂ ਪੰਜ ਕੀ ਸੀ। ਸਾਡਾ ਫਿਰ ਪੰਜ ਕੁ ਜਣਿਆਂ ਦੀ ਭਜਾਤਾ ਸੀ, ਉਹ ਗਰੁੱਪ ਬਣਦਾ ਸੀ ਪੱਚੀਆਂ ਦਾ।
ਅੱਛਾ।
ਹੂੰ। ਤਾਂ ਵੀਹ ਪੱਚੀ ਵੀਹ ਪੱਚੀ ਐ ਬਣਾਈ ਜਾਂਦੇ ਸੀ।
ਠੀਕ ਹੈ, ਤੇ ਕੀ ਰੇਸ਼ੋ ਨਿਕਲ ਰਹੀ ਸੀਗੀ?
ਰੇਸ਼ੋ ਇਹ 'ਚ ਤਾਂ ਜੀ ਕੀ ਰੇਸ਼ੋ ਹੁੰਦੀ ਆ ਬਈ, ਬਾਰਾਂ ਮਿੰਟ ਸੀ, ਇਹ 'ਚ ਤਾਂ ਸਾਰੀ ਕਲੀਅਰ ਸੀ।
ਹਾਂ ਹਾਂ ਹਾਂ।
ਹਾਂ, ਸਾਡੇ 'ਚ ਦੋ ਰਹੇ ਆ, ਜਿਹੜੀ ਗੱਲ ਆ, ਰੇਸ 'ਚੋਂ ਰਹਿ ਗਏ ਸੀ।
ਹੂੰ। ਅੱਛਾ।
ਹਾਂ।
ਠੀਕ ਹੈ, ਠੀਕ ਹੈ।
ਅਸੀਂ ਪੰਜ ਜਣੇ ਸੀ।
ਤਿਆਰੀ ਆਪਾਂ ਇੱਥੇ ਸਾਢੇ ਛੇ ਦੀ ਕਰੀ,
ਹਾਂਜੀ।
ਤਿਆਰੀਆਂ ਤਾਂ ਤੇ ਛੇ ਮਿੰਟ ਦੀਆਂ ਕਰੀ ਆ।
ਹਾਂ, ਤੇ ਹੋਰ।
ਬਾ ਬਾਕੀ ਸਹੀ ਆ। ਇਹਦਾ ਕੁਝ ਹੋਰ ਡਾਕੂਮੈਂਟ ਵਗੈਰਾ ਕੁਝ ਹੋਰ?
ਡਾਕੂਮੈਂਟ ਇਕੱਲੇ ਬਸ ਆਧਾਰ ਕਾਰਡ ਤੇ ਉਹ ਹੀ ਚਾਹੀਦਾ, ਐਡਮਿਟ ਕਾਰਡ, ਫੋਟੋ ਬਸ ਲੱਗੀ ਹੋਣੀ ਚਾਹੀਦੀ ਆ।
ਫੋਟੋ। ਫੋਟੋ। ਹਾਂ ਹਾਂ ਹਾਂ, ਠੀਕ ਹੈ।
ਹਾਂ। ਹਮ ਹੋਰ।
ਤੇ ਕਿੰਨੇ ਕੁ ਵਜੇ ਕਿਹੜਾ ਉਹ ਸੀਗਾ ਤੇਰਾ ਬੈਚ? ਨੌ ਵਜੇ ਦਾ, ਸੱਤ ਨੌ ਵਾਲਾ ਸੀਗਾ।
ਮੇਰਾ ਨੌ ਵਾਲਾ ਸੀ। ਹਮ।
ਕਿੰਨੇ ਕੁ ਵਜੇ ਹੋ ਗਿਆ ਸੀਗਾ ਟਰਾਇਲ?
ਮੇਰਾ ਫਿਰ ਉਹ ਬੰਦੇ ਨਹੀਂ ਮਿਲੇ ਜੀ, ਮੈਂ ਤਾਂ ਫਿਰ ਲੇਟ ਹੋ ਗਿਆ ਸੀ। ਮੈਂ ਬਾਰਾਂ ਵਜੇ ਉਹ ਕਰਾਇਆ ਸਾਨੂੰ, ਜਦੋਂ ਇਹ ਨਿਬੜ ਗਏ ਸਾਰੇ।
ਅੱਛਾ।
ਇੱਧਰੋਂ ਗਿਆਰਾਂ ਵਜੇ ਵਾਲੇ ਵੀ ਨਿਬੜ ਗਏ, ਫੇਰ ਭਜਾਇਆ ਸਾਨੂੰ ਤਾਂ।
ਅੱਛਾ ਜੀ। ਇਹਨਾਂ ਤੋਂ
ਫਿਰ ਘੰਟੇ ਕੁ ਦੇ ਵਿੱਚ ਦੀ ਬਾਹਰ ਕੱਢਤੇ ਸੀ ਅਸੀਂ ਤਾਂ।
ਕਿਹੜੇ ਗਰਾਊਂਡ ਸੀਗਾ ਤੇਰਾ?
ਇੱਧਰ ਸਪੋਰਟਸ ਗਰਾਊਂਡ, ਐਥਲੈਟਿਕ।
ਅੱਛਾ, ਐਥਲੈਟਿਕ ਵਾਲਾ ਵਧੀਆ ਗਰਾਊਂਡ ਆ।
ਹਾਂ, ਪੂਰਾ ਵਧੀਆ।
ਓਕੇ।
ਇਹ ਇੱਧਰਲਾ ਤਾਂ ਵੱਡਾ ਹੀ ਬਾਹਲਾ ਖੰਨੇ ਵਾਲਾ ਤਾਂ ਇਹ। ਉਹ ਤਾਂ ਹੋਰ ਇਹ ਗਰਾਊਂਡ ਤਾਂ ਵੱਡਾ ਬਾਹਲਾ ਆਪਣਾ ਤਾਂ।
ਅੱਛਾ, ਕਿੰਨੇ ਚ ਲਾਤੀ ਪੈਰ ਰਨਿੰਗ?
ਉਹ ਹਜੇ ਸੈੱਟ ਆ ਨਾ, ਉਹ ਵੀ ਗਲਾਈ ਚ ਆ ਉਹ।
ਅੱਛਾ। ਉਹ ਗਲਾਈ ਕਿਤੇ ਕਰਮਾਂ ਕਰਕੇ ਲਾਦਾ, ਇੱਧਰ ਆਪਣੇ ਕਰਮਾਂ ਥੋੜੀਆਂ ਹੋਣੇ ਤਾਂ ਕਰਕੇ ਲਾਦਾ।
ਹਾਂ, ਇਹ ਤਾਂ ਬਾਹਲਾ ਵੱਡਾ। ਉਹ ਵੱਡਾ ਹੀ ਬਾਹਲਾ ਲੱਗਦਾ ਜੀ।
ਚੱਲ ਵਧੀਆ, ਵੱਡੇ 'ਚ ਤਿਆਰੀ ਕਰੀ ਤੈਂ।
ਹਾਂ। ਹਾਂ।
ਸਹੀ ਹੈ। ਹੋਰ ਆਪਣਾ ਕੀ ਕਹਿੰਦੇ ਨੇ, ਕੋਈ ਮੁੰਡੇ ਦਾ ਡੋਪ ਟੂਪ ਤਾਂ ਨਹੀਂ ਹੁੰਦਾ ਕੁਛ?
ਕੁਛ ਨੀ ਹੁੰਦਾ ਇਹ।
ਠੀਕ ਹੈ।
ਉਹ ਬੜਾ ਕੋਈ ਚੱਕਰ ਨੀ।
ਤੇ ਅੰਦਰ ਕੀ ਕੀ ਲੈ ਜਾਣ ਨੂੰ ਕਹਿੰਦੇ ਨੇ?
ਅੰਦਰ ਕੁਛ ਵੀ ਨੀ ਲਿਜਾਣ ਦਿੰਦੇ।
ਅੱਛਾ।
ਪਾਣੀ ਦੀ ਬੋਤਲ ਹੀ ਆ। ਹੋਰ ਸਾਰਾ ਕੁਛ ਬਾਹਰ, ਫਾਈਲ ਵੀ ਨੀ।
ਹੋਰ ਕੁਛ ਨਹੀਂ? ਫਾਈਲ ਵੀ ਨਹੀਂ?
ਬੱਲੇ।
ਕੱਲਾ ਐਡਮਿਟ ਕਾਰਡ ਤੇ ਆਧਾਰ ਕਾਰਡ।
ਅੱਛਾ, ਕੋਈ ਹੋਰ ਮਤਲਬ ਕੋਈ ਮੂਵ ਸਪਰੇ, ਕੋਈ ਟੈਬਲੇਟ, ਕੁਛ ਹੋਰ ਕੁਛ?
ਨਾ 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 ਨਾ।
ਅੱਛਾ ਜੀ।
ਹੂੰ, ਮੇਰੀ ਵੀ ਬਾਹਰ ਕਢਾਤੀ ਸੀ, ਮੈਂ ਵੀ ਮੂਵ ਲੈ ਕੇ ਗਿਆ ਸੀ।
ਅੱਛਾ।
ਫਿਰ ਮੈਂ ਬਾਹਰੋਂ ਲਾ ਕੇ ਕੇ ਗਿਆ।
ਠੀਕ ਹੈ, ਠੀਕ ਹੈ। ਜਿਵੇਂ ਕੋਈ ਇਲੈਕਟ੍ਰੋ ਵਗੈਰਾ ਲੈ ਜਾਂਦਾ, ਉਹ ਸਭ ਚੀਜ਼ਾਂ ਜਾਂ ਕੌਫੀ ਕੂਫੀ ਕੁਛ ਨਹੀਂ?
ਹੂੰ। ਉਹ ਤਾਂ ਉਹ ਤਾਂ ਚੱਲ ਵੀ ਜਾਂਦਾ ਐ ਤਾਂ ਲੈ ਜਾਂਦੇ ਆ।
ਓਕੇ।
ਕਿਹੜਾ ਫਰੋਲਦੇ ਆ ਉਹ।
ਅੱਛਾ ਅੱਛਾ ਅੱਛਾ।
ਹਾਂ।
ਠੀਕ ਹੈ।
ਇੱਕ ਵਾਰ।
ਤੇ ਤੁਹਾਡਾ ਲਾ- ਸਾਰਾ ਸਾਰਾ ਪ੍ਰੋਸੈਸ ਹੋਣ ਤੋਂ ਬਾਅਦ ਤੁਹਾਡਾ ਬਾਅਦ ਚ ਹੋਇਆ ਸੀਗਾ ਹਾਈਟ ਤੇ ਚ- ਇਹਦਾ weight ਦਾ ਹੋਇਆ ਸੀਗਾ?
ਹਾਂ, ਹਾਈਟ ਹਾਈਟ ਹੋਈ ਸੀ।
ਹਾਈਟ ਤੇ weight ਦੋਨੋਂ ਹੋਇਆ ਸੀਗਾ?
ਹਾਂ, ਤੇ ਪਹਿਲਾਂ ਲੌਂਗ ਲਵਾਉਂਦੇ ਆ।
ਠੀਕ। ਅੱਛਾ।
ਹਾਈ ਬਾਅਦ ਚ ਲਵਾਉਂਦੇ ਆ।
ਠੀਕ ਹੈ। ਰ ਰਨਿੰਗ ਤੋਂ ਬਾਅਦ ਪਹਿਲਾਂ ਲੌਂਗ, ਫਿਰ ਹਾਈ।
ਰੇਸ ਰੇਸ ਕੱਢ ਕੇ। ਹਾਂ।
ਹਾਂ ਹਾਂ ਹਾਂ। ਕਿੰਨਾ ਕੁ ਟਾਈਮ ਦਾ ਰੈਸਟ ਦਿੱਤਾ ਸੀਗਾ ਵਿੱਚ?
ਰੈਸਟ ਸਾਨੂੰ ਮਿਲ ਗਈ ਸੀ ਪੰਦਰਾਂ ਵੀਹ ਮਿੰਟਾਂ ਦੀ।
ਵਿੱਚ ਉਹਦੇ ਹੈਂ?
ਹਾਂ, ਅੱਧੇ ਘੰਟੇ ਦੀ ਨੂੰ ਮਿਲ ਜਾਂਦੀ।
ਅੱਛਾ, ਫਿਰ ਤਾਂ ਸਹੀ ਹੈ।
ਹੂੰ, ਬਾਕੀ ਸਾਡਾ ਤਾਂ ਐ ਸੀ, ਸਾਡਾ ਤਾਂ ਆਪਦੀ ਪੁੱਛ ਕੇ ਚੱਲਿਆ ਸੀ ਕੰਮ ਉਹਨਾਂ ਨੇ। ਬੰਦੇ ਵਧੀਆ ਸੀ ਉੱਥੇ।
ਹਾਂ ਹਾਂ ਹਾਂ। ਅੱਛਾ ਅੱਛਾ ਅੱਛਾ।
ਹਾਂ, ਉਹ ਕਹਿੰਦੇ ਸੀ ਵੀ ਚੱਲੀਏ ਤਾਂ ਸਾਡੀ ਮਰਜ਼ੀ ਸੀ ਉਹ ਤਾਂ।
ਇਹ ਤਾਂ ਹੈ। ਤੇ ਡਾਕੂਮੈਂਟ ਵੈਰੀਫਿਕੇਸ਼ਨ ਤਾਂ ਨਹੀਂ ਨਾਲ ਦੀ ਨਾਲ ਹੁੰਦੀ, ਉਹ ਤਾਂ ਬਾਅਦ ਦੇ ਵਿੱਚ ਹੈ ਨਾ ਸਾਰਾ?
ਹੂੰ। ਹੂੰ ਹੂੰ ਹੂੰ, ਇਹੋ ਜਿਹਾ ਨੀ ਕੁਛ ਹੁੰਦਾ।
Okay okay okay.
ਹੂੰ, ਬਸ ਬਾਇਓਮੈਟ੍ਰਿਕ ਜੀ ਹੁੰਦੀ ਹੈ, ਜਦੋਂ ਲੈਣਾ ਹੋਣਾ ਅੰਦਰ ਬਾਇਓਮੈਟ੍ਰਿਕ ਹੋਊਗੀ।
ਹਾਂ ਹਾਂ ਹਾਂ। ਓਕੇ।
ਫੇਰ ਗਰੁੱਪ ਬਣੂਗਾ। ਫੇਰ ਅੰਦਰ ਬਸ ਗਰਾਊਂਡ ਚ ਲੈ ਜਾਂਦੇ ਆ, ਉੱਥੇ ਬਸ ਸਮਾਨ ਸਮੂਨ ਤਾਰਨ ਨੂੰ ਕਹਿ ਦਿੰਦੇ ਆ, ਲੋਰਾਂ ਲੂਰਾਂ ਜਿਹੀਆਂ ਲਾਉਣੀਆਂ ਤਾਂ।
ਹੂੰ। ਅੱਛਾ, ਮਤਲਬ ਆਹ ਚੀਜ਼ਾਂ ਨਾਲ ਜਾ ਸਕਦੇ ਨਾ ਇਹ ਆਪਣਾ ਲੋਅਰ ਟੀ-ਸ਼ਰਟ ਵਗੈਰਾ ਐਸਾ ਇਸੇ ਤਾਂ ਚੀਜ਼ਾਂ ਨੇ।
ਹਾਂ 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 ਹਾਂ, ਇਹ ਤਾਂ ਜਾਂਦੀਆਂ।
ਅੱਛਾ ਅੱਛਾ।
ਉੱਪਰ ਉੱਪਰ ਇਹ ਤਾਂ ਜਾਂਦੇ ਆ।
ਠੀਕ ਹੈ, ਠੀਕ ਹੈ।
ਹੂੰ।
ਹੋਰ ਕੋਈ ਕਿਸ ਤਰ੍ਹਾਂ ਦੀ ਕੋਈ ਜਾਣਕਾਰੀ ਜਿਹੜੀ ਨਾ ਦੱਸੀ ਹੋਵੇ ਆਪਾਂ ਤੁਹਾਨੂੰ ਕੁਛ?
ਉਹ ਹਮ, ਨਹੀਂ, ਸਾਰਾ ਕੁਝ ਦੱਸਿਆ ਹੀ ਆ। ਹੋਰ ਤਾਂ ਨਹੀਂ ਹੈਗਾ।
ਸਾਰਾ ਕੁਛ।
ਹਾਂ, ਬਸ ਪਹਿਲਾਂ ਲੌਂਗ ਲਵਾਉਂਦੇ ਆ ਤੇ ਬਾਅਦ ਚ ਹਾਈ।
ਹਾਂ ਹਾਂ, ਉਹ ਤਾਂ ਚਲੋ ਹੈ ਹੀ ਹੈ।
ਹਾਂ, ਤੇ ਬਸ ਹੋਰ ਨੀ ਕੁਛ ਹੈਗਾ।
ਠੀਕ ਹੈ, ਠੀਕ ਹੈ।
ਹੂੰ।
ਅ, ਠੀਕ ਆ ਫੌਜੀ ਫਿਰ।
ਤੇ ਓਕੇ ਓਕੇ ਸਰ.
ਹੂੰ, ਮਿਲਦੇ ਹਾਂ ਆਪਾਂ ਜਲਦੀ ਹੈ ਨਾ।
Thank you ਜੀ, ਧੰਨਵਾਦ। ਹਾਂਜੀ ਹਾਂਜੀ ਹਾਂਜੀ। ਜ਼ਰੂਰ।
ਕੋਈ ਨਾ, ਕੋਈ ਨਾ, ਠੀਕ।
ਓਕੇ ਜੀ।